ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਸ਼ਕ ਹੀ ਘੁੰਗਰੂ ਬੰਨ੍ਹਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਵੇਹਲੀ ਨਾ ਤਕੀਆ ਕੋਈ, ਗਲੀਆਂ ਵਿੱਚ ਨੱਚਦਾ ਫਿਰਦਾ ਏ। ਨਾ ਸੱਥ ਵੇਹਲੀ ਨਾ ਤਕੀਆ ਕੋਈ, ਗਲੀਆਂ ਵਿੱਚ ਨੱਚਦਾ ਫਿਰਦਾ ਏ। ਇਸ਼ਕ ਹੈ ਬਾਬਿਓ, ਇਹ ਗਲੀਆਂ 'ਚ ਨਚਾਉਂਦਾ ਏ। ਉਹ ਦਰ ਆਏ ਮੰਗਤੇ ਦੀ ਲਾਜ ਰੱਖਦਾ, ਉਹ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ ਏ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਨਗਰ ਵਾਸੀ ਸਾਧ ਸੰਗਤ ਜੀਓ, ਆਪ ਨੂੰ ਆਪ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ ਕਿ ਲਾਲਾਂ ਵਾਲੀ ਸਰਕਾਰ, 11ਵੀਂ ਵਾਲੀ ਸਰਕਾਰ, ਖਵਾਜਾ ਸਰਕਾਰ ਬਜ਼ੁਰਗਾਂ ਦੇ ਸੋਹਣੇ ਦਰ ਤੇ ਅਵਤਾਰ ਕਾਦਰੀ ਦੀ ਸੋਹਣੇ ਦਰ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਸਰਕਾਰ ਦੇ ਦਰ ਤੇ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ, ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। 14 ਨੂੰ ਚਿਰਾਗ ਆ ਜੀ, 15 ਨੂੰ ਮੇਲੇ ਦੀ ਰਸਮ ਆ ਜੀ। 14 ਨੂੰ ਚਿਰਾਗਾਂ ਦੀ ਰਸਮ 2 ਵਜੇ, ਨਿਸ਼ਾਨ ਸਾਹਿਬ ਦੀ ਵੀ ਰਸਮ 2 ਵਜੇ ਕੀਤੀ ਜਾਵੇਗੀ ਤੇ ਸ਼ਾਮ ਨੂੰ ਢਿੱਲੋਂ ਐਂਡ ਪਾਰਟੀ ਤੇ ਤੁਹਾਡੇ ਸੋਹਣੇ ਦਰਬਾਰ ਤੇ ਆਪਣਾ ਪ੍ਰੋਗਰਾਮ ਕਰਨਗੇ। ਤੇ 15 ਨੂੰ ਵਨੀਤ ਖਾਨ 1 ਵਜੇ ਲੱਗੇਗਾ ਜੀ। ਸਵੇਰ ਦੇ ਟਾਈਮ ਮੁਸਕਾਨ ਸਿਸਟਰ, ਉਹ ਤੁਹਾਡਾ 11 ਵਜੇ ਤੋਂ ਲੈ ਕੇ 1 ਵਜੇ ਤੱਕ ਉਹ ਲੱਗਣਗੀਆਂ ਜੀ। ਫਿਰ ਉਸ ਤੋਂ ਬਾਅਦ 1 ਵਜੇ ਵਨੀਤ ਖਾਨ ਲੱਗੂਗਾ, 1 ਤੋਂ 4 ਵਜੇ ਦੇ ਵਿੱਚ ਅਟੁੱਟ ਲੰਗਰ ਤੁਹਾਡਾ ਚੱਲੇਗਾ ਜੀ। ਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਕਿ ਮੇਲੇ ਵਿੱਚ ਆਓ, ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਜੈ ਪੀਰਾਂ ਦੀ, ਜੈ ਪੀਰਾਂ ਦੀ।